ਸਤਿ ਸ਼੍ਰੀ ਅਕਾਲ, ਕਲਿਆਣ ਟੀਵੀ ਵੇਖ ਰਹੇ ਹੋ ਤੁਸੀਂ। ਪੈਨਸ਼ਨਰ ਤੇ ਸਮੂਹ ਮੁਲਾਜ਼ਮ ਜਥੇਬੰਦੀਆਂ ਦੇ ਵੱਲੋਂ ਬਠਿੰਡਾ ਦੇ ਵਿੱਚ ਪੰਜਾਬ ਸਰਕਾਰ ਦੇ ਵਿਰੋਧ ਦੇ ਵਿੱਚ ਇੱਕ ਰੈਲੀ ਕੱਢੀ ਗਈ ਹੈ। ਇਸ ਦੌਰਾਨ ਮੁਲਾਜ਼ਮਾਂ ਤੇ ਸਮੂਹ ਦੇਸ਼ ਵਾਸੀਆਂ ਨੂੰ ਝੂਠੇ ਲਾਰਿਆਂ ਦੇ ਵਿੱਚ ਰੱਖਣ ਵਾਲੀ ਸਰਕਾਰ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਚੁੱਕੇ ਗਏ ਨੇ। ਦੱਸਦੇ ਕਿ ਮੁਲਾਜ਼ਮਾਂ ਤੇ ਆਮ ਲੋਕਾਂ ਦੇ ਨਾਲ ਜੋ ਵਾਅਦੇ ਕੀਤੇ ਗਏ ਸਨ ਤੇ ਇਹਨਾਂ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਵਾਅਦਿਆਂ ਨੂੰ ਪੂਰਾ ਨਹੀਂ ਕੀਤਾ ਗਿਆ। ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਚੁਣ ਕੇ ਲੋਕਾਂ ਦਾ ਕਹਿਣਾ ਹੈ ਕਿ ਉਹਨਾਂ ਨੇ ਬਹੁਤ ਵੱਡੀ ਗਲਤੀ ਕਰ ਦਿੱਤੀ ਹੈ। ਤੇ ਇਸ ਦੌਰਾਨ ਜਿੱਥੇ ਸਮੂਹ ਮੁਲਾਜ਼ਮ ਜਥੇਬੰਦੀਆਂ ਦੇ ਵੱਲੋਂ ਆਮ ਆਦਮੀ ਪਾਰਟੀ ਤੇ ਬੀਜੇਪੀ ਦਾ ਚੋਣਾਂ ਦੇ ਵਿੱਚ ਵਿਰੋਧ ਕਰਨ ਦੀ ਗੱਲ ਆਖੀ ਗਈ ਹੈ। ਦਰਅਸਲ ਬਠਿੰਡਾ ਦੇ ਵਿੱਚ ਪੈਨਸ਼ਨਰ ਤੇ ਸਮੂਹ ਮੁਲਾਜ਼ਮ ਜਥੇਬੰਦੀਆਂ ਦੇ ਵੱਲੋਂ ਪੰਜਾਬ ਸਰਕਾਰ ਤੇ ਭਾਜਪਾ ਸਰਕਾਰ ਦੇ ਖਿਲਾਫ ਰੋਸ ਮੁਜ਼ਾਹਰਾ ਕੀਤਾ ਗਿਆ। ਇਸ ਦੌਰਾਨ ਵਾਅਦੇ ਪੂਰੇ ਨਾ ਕਰਨ ਦੀ ਗੱਲ ਆਖੀ ਗਈ ਤੇ ਇਸ ਦੌਰਾਨ ਹੀ ਚੋਣਾਂ ਦੇ ਵਿੱਚ ਬਾਈਕਾਟ ਕਰਨ ਦੀ ਵੀ ਅਪੀਲ ਕੀਤੀ ਗਈ ਹੈ।
ਹਾਂਜੀ ਸਰ, ਕੀ ਨਾਮ ਆ ਤੁਹਾਡਾ ਤੇ ਕਿਸ
ਮੇਰਾ ਨਾਮ ਰਣਜੀਤ ਸਿੰਘ ਹੈ, ਮੈਂ ਪੈਨਸ਼ਨ ਐਸੋਸੀਏਸ਼ਨ ਜ਼ਿਲ੍ਹਾ ਬਠਿੰਡਾ ਦਾ ਪ੍ਰਧਾਨ ਹਾਂ।
ਕਿਸ ਮੁੱਦਾ ਲੈ ਕੇ ਅੱਜ ਤੁਸੀਂ ਜਿਹੜਾ ਚੇਤਨਾ ਮਾਰਚ ਕੱਢਿਆ?
ਦੇਖੋ, ਪੰਜਾਬ ਸਰਕਾਰ ਬਣੀ ਨੂੰ ਸਵਾ ਦੋ ਸਾਲ ਹੋ ਗਏ। ਜਦੋਂ ਇਹ ਬਣੀ ਸੀ ਤਾਂ ਇਹਨੇ ਸਾਡੇ ਨਾਲ ਬੜੇ ਵਾਅਦੇ ਕੀਤੇ ਸੀਗੇ ਵੀ ਤੁਹਾਡੀਆਂ ਸਾਰੀਆਂ ਮੰਗਾਂ ਅਸੀਂ ਬਣਦਿਆਂ ਸਾਰੀ ਲਾਗੂ ਕਰ ਦਿਆਂਗੇ। ਪੈਨਸ਼ਨ ਜਿਹੜਾ ਕਮਿਸ਼ਨ ਬਣਿਆ ਸੀਗਾ ਰਿਵਾਈਜ਼ ਕਰਨ ਵਾਸਤੇ ਪੈਨਸ਼ਨ ਵਾਸਤੇ, ਉਹ ਜਿਹੜਾ ਕਮਿਸ਼ਨ ਨੂੰ ਠੀਕ ਤਰ੍ਹਾਂ ਲਾਗੂ ਕਰ ਦਾਂਗੇ, ਪਰ ਇਹਨਾਂ ਨੇ ਕੋਈ ਵੀ ਸਾਡੀ ਮੰਗ ਅਜੇ ਤੱਕ ਲਾਗੂ ਨਹੀਂ ਕੀਤੀ। ਆਮ ਤੌਰ ਤੇ ਪਹਿਲਾਂ ਜਦੋਂ ਵੀ ਪੈਨਸ਼ਨਾਂ ਦਾ ਜਾਂ ਮੁਲਾਜ਼ਮਾਂ ਦਾ ਕੋਈ ਡੀਏ ਦਾ ਬਕਾਇਆ ਹੁੰਦਾ, ਨਾਲ ਦੀ ਨਾਲ ਮਿਲ ਜਾਂਦਾ ਸੀਗਾ, ਪਰ ਹੁਣ ਤਿੰਨ ਕਿਸ਼ਤਾਂ ਸਾਡੀਆਂ ਖੜੀਆਂ ਨੇਗੀਆਂ, ਅਜੇ ਤੱਕ ਸਰਕਾਰ ਨੇ ਕੋਈ ਸਾਨੂੰ ਲਾਗੂ ਸਾਨੂੰ ਅਜੇ ਜਾਰੀ ਨਹੀਂ ਕੀਤੀਆਂ। ਸਾਡਾ ਦੋ ਪੁਆਇੰਟ ਉਨਾਹਠ ਦਾ ਗੁਣਾਂਕ ਹੈ ਜਿਹੜਾ ਜਿਹੜਾ ਸਾਨੂੰ ਸ਼ੁਰੂ 'ਚ ਮਿਲਣਾ ਚਾਹੀਦਾ ਸੀਗਾ ਜਦੋਂ ਅਸੀਂ ਰਿਟਾਇਰ ਹੋਏ, ਸਾਡੀ ਪੈਨਸ਼ਨ ਉਹਦੇ ਨਾਲ ਰਿਵਾਈਜ਼ ਹੋਣੀ ਚਾਹੀਦੀ ਸੀ, ਅਜੇ ਤੱਕ ਸਾਨੂੰ ਉਹ ਵੀ ਲਾਗੂ ਨਹੀਂ ਕੀਤੀ। ਸੋ ਪੰਜਾਬ ਸਰਕਾਰ ਨੇ ਸਾਡੇ ਨਾਲ ਇੰਨਾ ਧੋਖਾ ਕੀਤਾ ਵੀ ਅਜੇ ਤੱਕ ਸਾਡਾ ਇੱਕ ਵੀ ਮੀਟਿੰਗ ਨਹੀਂ ਕਰ ਸਕੀ। ਉਹ ਸਾਨੂੰ ਮੀਟਿੰਗਾਂ ਦਾ ਟਾਈਮ ਦੇ ਕੇ ਮੁੱਖ ਮੰਤਰੀ ਆਪ ਕਿਸੇ ਹੋਰ ਪਾਸੇ ਚਲੇ ਜਾਂਦਾ ਹੈਗਾ। ਜਿਹੜਾ ਵਿੱਤ ਮੰਤਰੀ ਹੈ ਹਰਪਾਲ ਸਿੰਘ ਚੀਮਾ, ਉਹ ਵੀ ਟਾਈਮ ਦੇ ਕੇ ਉਸ ਤੋਂ ਬਾਅਦ ਉਹ ਵੀ ਸਮੇਂ ਤੇ ਨਹੀਂ ਪਹੁੰਚਦਾ। ਤਾਂ ਇਸ ਕਰਕੇ ਸਾਡਾ ਪੰਜਾਬ ਸਰਕਾਰ ਦੇ ਨਾਲ ਬਹੁਤ ਵੱਡਾ ਗਿਲਾ ਹੈਗਾ, ਉਹਦੇ ਰੋਸ ਦੇ ਵਿੱਚ ਅੱਜ ਅਸੀਂ ਇਹ ਮਾਰਚ ਕੀਤਾ ਹੈਗਾ। ਦੂਜਾ, ਕੇਂਦਰ ਦੀ ਜਿਹੜੀ ਸਰਕਾਰ ਹੈ ਉਹਦੇ ਉਹਨਾਂ ਦੇ ਨਾਲ ਵੀ ਸਾਡਾ ਪੂਰਾ ਗਿਲਾ ਹੈਗਾ, ਕਿਉਂਕਿ ਉਹ ਫਾਸ਼ੀਵਾਦੀ ਸਰਕਾਰ ਹੈਗੀ। ਉਹਦੀ ਜਿਹੜੀ ਨੀਤੀਆਂ ਨੇਗੀਆਂ ਫਿਰਕੂ ਵੰਡ ਪਾ ਕੇ ਵੋਟਾਂ ਲੈਣ ਦੀਆਂ ਨੇਗੀਆਂ। ਜਿਹੜਾ ਹੈਗਾ ਲੋਕਾਂ ਦੇ ਮੁੱਦੇ ਉਹ ਸਾਰੇ ਖੜੇ ਆ। ਪੁਰਾਣੀ ਪੈਨਸ਼ਨ ਉਹਨਾਂ ਨੇ ਬੰਦ ਕਰਤੀ, ਨਵੀਂ ਪੈਨਸ਼ਨ ਸਕੀਮ ਲਾਗੂ ਕਰਕੇ ਲੋਕਾਂ ਨੂੰ ਨਿਹੱਥੇ ਕਰਤਾ। ਸੋ ਕੇਂਦਰ ਦੀ ਜਿਹੜੀ ਬੀਜੇਪੀ ਸਰਕਾਰ ਹੈ ਉਹਦੇ ਨਾਲ ਵੀ ਸਾਡਾ ਪੂਰਾ ਹੈਗਾ ਗਿਲਾ, ਉਹਨਾਂ ਉਹਨਾਂ ਦੇ ਵੀ ਖਿਲਾਫ ਅਸੀਂ ਕੰਮ ਕਰਾਂਗੇ।
ਕੀ ਲੱਗ ਰਿਹਾ ਦੋ ਹਜ਼ਾਰ ਚੌਵੀ ਦੇ ਇਲੈਕਸ਼ਨ ਅੱਗੇ ਆ ਰਹੇ ਹਫ਼ਤੇ ਬਾਅਦ?
ਦੋ ਹਜ਼ਾਰ ਚੌਵੀ ਦੇ ਵਿੱਚ ਜਿਹੜੀ ਹੁਣ ਇਲੈਕਸ਼ਨ ਹੋ ਰਹੀ ਹੈ ਇਹਦੇ ਵਿੱਚ ਦੇਖੋ, ਇਹ ਤਾਂ ਅਸੀਂ ਅਜੇ ਕੋਈ ਕੁਛ ਨਹੀਂ ਕਹਿ ਸਕਦੇ, ਸਾਡੇ ਵਾਸਤੇ ਕੋਈ ਇਹਦਾ ਬੜਾ ਫਰਕ ਨਹੀਂ ਹੈਗਾ। ਨੀਤੀਆਂ ਸਾਰਿਆਂ ਦੀਆਂ ਉਹ ਹੋਣਗੀਆਂ, ਅਸੀਂ ਕਿਸੇ ਦਾ ਵੀ ਹੱਕ ਜਾਂ ਪੱਖ ਦੇ ਵਿੱਚ ਨਹੀਂ ਬੋਲ ਸਕਦੇ, ਨਾ ਅਸੀਂ ਸਾਨੂੰ ਲੋੜ ਹੈਗੀ, ਕਿਉਂਕਿ ਸਾਨੂੰ ਸਾਰੇ ਇੱਕੋ ਜਿਹੇ ਲੱਗਦੇ।
ਜੀ ਬਾਈ ਜੀ, ਅ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਦਵਿੰਦਰ ਸਿੰਘ ਡਿੱਕ ਜੀ, ਪੁਰਾਣੀ ਪੈਨਸ਼ਨ ਪ੍ਰਾਪਤੀ ਫੰਡ ਜ਼ਿਲ੍ਹਾ ਕਨਵੀਨਰ ਬਠਿੰਡਾ ਤੋਂ।
ਕਿਸ ਮੁੱਦੇ ਨੂੰ ਲੈ ਕੇ ਅੱਜ ਤੁਹਾਡੇ ਵੱਲੋਂ ਜਿਹੜਾ ਚੇਤਨਾ ਮਾਰਚ ਕੱਢਿਆ ਜਾ ਰਿਹਾ?
ਅੱਜ ਪੁਰਾਣੀ ਪੈਨਸ਼ਨ ਬਹਾਲੀ ਲਈ ਚੇਤਨਾ ਮਾਰਚ ਕੱਢਿਆ ਹੋਇਆ ਕਿ ਜਿਹੜਾ ਸਰਕਾਰ ਨੇ ਚੋਣ ਮੈਨੀਫੈਸਟੋ, ਜਦੋਂ ਵਿਧਾਨ ਸਭਾ 'ਚ ਸਰਕਾਰ ਨੇ ਚੋਣ ਮੈਨੀਫੈਸਟੋ 'ਚ ਵਾਅਦਾ ਕੀਤਾ ਸੀ ਕਿ ਅਸੀਂ ਪੁਰਾਣੀ ਪੈਨਸ਼ਨ ਬਹਾਲ ਕਰਾਂਗੇ, ਲਾਗੂ ਕਰਾਂਗੇ। ਜਦੋਂ ਸਰਕਾਰ ਬਣੀ ਹੈ ਉਦੋਂ ਉਹਨਾਂ ਨੇ ਕੈਬਨਿਟ ਦੇ ਵਿੱਚ ਫੈਸਲਾ ਲਿਆ ਸੀ ਕਿ ਅਸੀਂ ਇਹ ਪੈਨਸ਼ਨ ਬਹਾਲ ਕਰਾਂਗੇ। ਉਹਦੇ ਵਿੱਚ ਉਹਦਾ ਲਈ ਨੋਟੀਫਿਕੇਸ਼ਨ ਨਹੀਂ ਜਾਰੀ ਕੀਤਾ ਸੀ ਸਰਕਾਰ ਨੇ। ਉਹ ਉਹ ਦੂਜੇ ਹਿਮਾਚਲ ਦੇ ਵਿੱਚ ਚੋਣ ਮੈਨੀਫੈਸਟੋ 'ਚ ਵਾਅਦਾ ਕੀਤਾ ਸੀ, ਉਹ ਸਰਕਾਰ ਨੇ ਲਾਗੂ ਕੀਤਾ ਜੀ। ਉਹ ਇਸ ਲਈ ਸਰਕਾਰ ਦੇ ਅੱਜ ਰੋਸ ਮਾਰਚ ਇਸ ਲਈ ਵੀ ਪੁਰਾਣੀ ਪੈਨਸ਼ਨ ਆ ਜਿਹੜੀ ਬਹਾਲ ਕੀਤੀ ਜਾਵੇ, ਐਨ ਪੀ ਐਸ ਬੰਦ ਕਰਕੇ ਜੀ ਪੀ ਐਸ ਖਾਤੇ ਖੋਲ੍ਹੇ ਜਾਣ, ਤਾਂ ਕਿ ਸ ਜਿਹੜੀ ਆਉਣ ਵਾਲੀ ਜਦੋਂ ਬੰਦਾ ਰਿਟਾਇਰਮੈਂਟ ਹੋ ਜਾਂਦਾ, ਰਿਟਾਇਰਮੈਂਟ ਤੋਂ ਬਾਅਦ ਜਿਹੜੀ ਹੁਣ ਪੈਨਸ਼ਨ ਲੱਗ ਰਹੀ ਹੈ ਉਹ ਤਕਰੀਬਨ ਤਿੰਨ ਹਜ਼ਾਰ ਜਾਂ ਚਾਰ ਹਜ਼ਾਰ ਦੇ ਵਿੱਚ ਮੈਕਸੀਮਮ ਪੈਨਸ਼ਨ ਲੱਗ ਰਹੀ ਹੈ, ਜਿਹਦੇ ਨਾਲ ਘਰ ਦਾ ਗੁਜ਼ਾਰਾ ਜਾਂ ਆਪ ਦੀਆਂ ਬੇਸਿਕ ਲੋੜਾਂ, ਬੰਦੇ ਦੀਆਂ ਸਿਹਤ ਦੀਆਂ ਲੋੜਾਂ ਸਿਹਤ ਨਾਲ ਜੁੜੀਆਂ ਹੁੰਦੀਆਂ, ਉਹਦੇ ਨਾਲ ਪੂਰੀਆਂ ਨਹੀਂ ਹੁੰਦੀਆਂ। ਅਸੀਂ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਕਿ ਜਿਹੜਾ ਨੋਟੀਫਿਕੇਸ਼ਨ ਨੋਟੀਫਿਕੇਸ਼ਨ ਲਾਗੂ ਕਰਨ ਵਾਲਾ ਪਿਆ ਉਹ ਲਾਗੂ ਕਰੇ, ਤਾਂ ਕਿ ਜਿਹੜੀ ਬੁਢਾਪਾ ਮੁਲਾਜ਼ਮਾਂ ਦਾ ਬੁਢਾਪਾ ਸਰਕਾਰ ਨਾ ਰੋਲੇ। ਇਹੀ ਅਸੀਂ ਮੰਗ ਕਰ ਰਹੇ ਹਾਂ ਜੀ।